ਤੇਜਮੀ ਵਰਸ ਰਹੀ ਸੀ ਹਵਾ ਬਹੁਤ ਤੱਦ ਜਿਵੇਂ ਤਿੱਖੇ ਤੀਰ ਸਿੰਦੇ ਵਿੱਚ ਵੱਜ ਰਹੇ ਹੋਣ ਪਿੱਛੇ ਪੈਰੀਆਂ ਦੀਆਂ ਫੌਜਾਂ ਦੀ ਗੂੰਜ ਤੇ ਅੱਗੇ ਮੌਤ ਦੇ ਖੱਲੇ ਦਰਵਾਜ਼ੇ ਵਰਗੀਆਂ ਸੱਤਾਂ ਨਦੀਆਂ ਗਰਜਦੀਆਂ ਲਹਿਰਾਂ ਮਾਤਾ ਗੁਜਰੀ ਜੀ ਨੇ ਆਪਣੇ ਛੋਟੇ ਸਹਬਜਾਦਿਆਂ ਨੂੰ ਸੀਨੇ ਨਾਲ ਲਾਇਆ ਮਾਤਾ ਗੁਜਰੀ ਜੀ ਦੀ ਗੋਦ ਦਾ ਐਸਾ ਸਹਾਰਾ ਜਿਵੇਂ ਕੋਈ ਦੀਵਾ ਹਨੇਰੇ ਵਿੱਚ ਚਮਕ ਰਿਹਾ ਹੋਵੇ ਗੁਰੂ ਸਾਹਿਬ ਦਾ ਪ੍ਰਵਾਹ ਸੰਗਤ ਅਤੇ ਸਿੱਖ ਜਥੇ ਸਰਸਾ ਦੇ ਕੰਡੇ ਇਕੱਠੇ ਹੋਏ ਬੱਦਲਾਂ 'ਚ ਚਮਕਦੀ ਬਿਜਲੀ ਵਿੱਚ ਕਦੇ-ਕਦੇ ਕੁਝ ਚਿਹਰੇ ਨਜ਼ਰ ਆਉਂਦੇ ਜਾਂ ਸਰਸਾ ਨਦੀ ਵਿੱਚ ਆਏ ਪਾਣੀ ਦੇ ਤੂਫਾਨ ਦੀਆਂ ਖੂਫਨਾਕ ਛਲਾਈ ਨਜ਼ਰ ਆਉਂਦੀਆਂ ਗੁਰੂ ਜੀ ਨੇ ਆਸਾ ਦੀ ਵਾਰ ਦੀ ਸੰਪੂਰਨਤਾ ਕੀਤੀ ਤੇ ਹੁਕਮ ਕੀਤਾ ਸਰਸਾ ਨਦੀ ਪਾਰ ਕਰਨੀ ਹੈ ਉਸ ਰਾਤ ਸਰਸਾ ਨਦੀ ਦੇ ਪਾਣੀ ਨੇ ਨਾ ਸਿਰਫ 3 ਰ ਨੂੰ ਵੱਡਿਆ ਵੱਡਿਆ ਸਗੋਂ ਸਾਰਾ ਗੁਰੂ ਪਰਿਵਾਰ ਵੀ 헤ਰੂ 헤ਰੂ ਹੋ ਗਿਆ। ਮਾਤਾ ਗੁਜਰੀ ਜੀ ਛੋਟੇ ਸਹਿਬਜ਼ਾਦੇ ਨਾਲ ਇੱਕ ਪਾਸੇ ਨਿਕਲ ਗਏ। ਗੁਰੂ ਸਾਹਿਬ ਹੋਰ ਪਾਸੇ ਚਲੇ ਗਏ। ਇਹ ਸੱਤ ਬੋਧੀ ਰਾਤ ਸੀ ਅਤੇ ਅਗਲਾ ਦਿਨ ਚੜ੍ਹਨ ਉਪਰੰਤ ਮਾਤਾ ਗੁਜਰੀ ਜੀ ਅਤੇ ਦੋਵੇਂ ਛੋਟੇ ਸਹਿਬਜ਼ਾਦੇ ਝਾੜੀਆਂ ਤੇ ਕੰਡਿਆਲੇ ਰਾਹਾਂ ਦਾ ਲੰਮਾ ਕੈਂਡਾ ਤੈਅ ਕਰਦੇ ਗਏ। ਅੱਠ ਬੋਧੀ ਰਾਤ ਨੂੰ ਉਹ ਮਲਾ ਕੁਮੇ ਮਾਸ਼ਕੀ ਜੀ ਦੀ ਚੰਨ ਵਿੱਚ ਚਾਪ ਜੇ ਇੱਥੇ ਮਾਤਾ ਲక్ష్ਮੀ ਜੀ ਨੇ ਸਾਹਿਬ ਜਪਿਆਂ ਨੂੰ ਪਹੁੰਚਣ ਛਕਾਇਆ ਇਹ ਰਾਤ ਆਰਾਮ ਦੀ ਰਾਤ ਆ ਨਹੀਂ ਸੀ ਪਰ ਮਾਤਾ ਗੁੱਜਰੀ ਜੀ ਨੂੰ ਜਾਣ ਪਛਾਨ ਵਾਲਾ ਇੱਕ ਤੇਲਾ ਮਿਲਿਆ ਉਹ ਸੀ ਗੰਗੂ ਬ੍ਰਾਹਮਣ ਜੋ ਕਈ ਸਾਲਾਂ ਤੋਂ ਪਰਿਵਾਰ ਦੇ ਨਾਲ ਰਿਹਾ ਰਿਹਾ ਸੀ ਉਸ ਨੇ ਆ ਕੇ ਨਮਸਕਾਰ ਕੀਤੀ ਅਤੇ ਕਿਹਾ ਮਾਤਾ ਜੀ ਉਸੇ ਮੇਰੇ ਨਾਲ ਲਾਓ ਮੇਰੇ ਕਾ ਤੁਨੂੰ मिलेगी माता जी ने छोटे नाल लिया गलती भरोसा कर दिया चल पे रात के में